ਗੁਰੂ ਸਾਹਿਬ ਆਪਣੇ ਸਥਾਨ ਤੇ ਪਾਲਕੀ ਸਾਹਿਬ ਵਿੱਚ ਆ ਗਏ ਆ। ਉਹਨਾਂ ਨੇ ਬੜੀ ਮਹਾਨ ਆਪਣੇ ਤੇ ਕਿਰਪਾ ਕੀਤੀ ਹੈ। ਨਗਰ ਕੀਰਤਨ ਦੀ ਤਿਆਰੀ ਹੈ। ਹੁਣ ਪਹਿਲਾਂ ਅਰਦਾਸ ਹੋਵੇਗੀ, ਫਿਰ ਪੰਜ ਜੈਕਾਰੇ ਵੱਜਣਗੇ, ਫਿਰ ਆਪਾਂ ਇੱਥੋਂ ਨਗਰ ਕੀਰਤਨ ਦੀ ਸ਼ੁਰੂਆਤ ਕਰਾਂਗੇ। ਆਪਾਂ ਸਾਰੇ ਚੜ੍ਹਦੀ ਕਲਾ ਵਿੱਚ ਚੱਲਣਾ, ਨਾਲ ਚੱਲਣਾ। ਸਾਰੀਆਂ ਸੰਗਤਾਂ ਬਹੁਤ ਵੱਡੇ ਭਾਗਾਂ ਵਾਲੇ ਹੋ। ਅਸੀਂ ਹੁਣ ਫਤਿਹ ਬੁਲਾਉਣੇ ਆ।
ਠੀਕ ਹੋ?
ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ।
ਬਾਬਾ ਨਰੈਣ ਸਿੰਘ ਜੀ, ਬਾਬਾ ਨਰੈਣ ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਨਰੈਣ ਸਿੰਘ ਜੀ ਤੇਰੀ ਜੈ ਹੋਵੇ। ਫੁੱਲ ਬਰਸਾਉਂਦੇ, ਫੁੱਲ ਬਰਸਾਉਂਦੇ, ਫੁੱਲ ਬਰਸਾਉਂਦੇ। ਬਾਬਾ ਨਰੈਣ ਸਿੰਘ ਜੀ ਤੇਰੀ ਜੈ ਹੋਵੇ, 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 ਬਾਬਾ ਨਰੈਣ ਸਿੰਘ ਜੀ ਤੇਰੀ ਜੈ ਹੋਵੇ। ਜੈ ਹੋਵੇ ਤੇਰੀ ਜੈ ਹੋਵੇ, ਜੈ ਹੋਵੇ ਤੇਰੀ ਜੈ ਹੋਵੇ। ਬਾਬਾ ਨਰੈਣ ਸਿੰਘ ਜੀ, ਬਾਬਾ ਨਰੈਣ ਸਿੰਘ ਜੀ, ਬਾਬਾ ਨਰੈਣ ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਨਰੈਣ ਸਿੰਘ ਜੀ ਤੇਰੀ ਜੈ ਹੋਵੇ। ਜੈ ਹੋਵੇ ਤੇਰੀ ਜੈ ਹੋਵੇ, ਹੋਵੇ, ਜੈ ਹੋਵੇ ਤੇਰੀ ਜੈ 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 ਹੋਵੇ, ਜੀ ਤੇਰੀ ਜੈ ਹੋਵੇ, ਬਾਬਾ ਨਰੈਣ ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਨਰੈਣ ਸਿੰਘ ਜੀ ਤੇਰੀ ਜੈ ਹੋਵੇ, ਤੇਰੀ ਜੈ ਹੋਵੇ, ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਨਰੈਣ ਸਿੰਘ ਜੀ ਤੇਰੀ ਜੈ, ਬਾਬਾ ਨਰੈਣ ਸਿੰਘ ਜੀ ਤੇਰੀ ਜੈ ਹੋਵੇ, ਬਾਬਾ ਨਰੈਣ ਸਿੰਘ ਜੀ ਤੇਰੀ ਜੈ ਹੋਵੇ, ਜੈ ਹੋਵੇ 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 ਤੇਰੀ ਜੈ ਹੋਵੇ, ਬਾਬਾ ਨਰੈਣ ਸਿੰਘ ਜੀ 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 ਤੇਰੀ ਜੈ ਹੋਵੇ।